ਸਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ।
ਇਹ ਦੇਖੋ, ਫੈਕਟਰੀ ਦੇ ਹਾਲਾਤ ਬਹੁਤ ਮਾੜੇ ਨੇ, ਬੜਾ ਖਸਤਾ ਹਾਲਤ ਦੇ ਵਿੱਚ ਹੈ। ਤੇ ਆਹ ਤੁਸੀਂ ਦੇਖ ਰਹੇ ਹੋ ਟੀਨ ਜਿਹੜੇ ਨੇ, 170 ਟੀਨ ਖਾਲੀ ਪਏ ਨੇ। ਆਹ ਸੋਇਆਬੀਨ ਆਇਲ ਦਾ, ਬਨਸਪਤੀ ਦਾ, ਇਹ ਸਾਰੇ ਘੀ ਇਹਦੇ ਯੂਜ਼ ਕੀਤੇ ਹੋਏ ਆ। ਜਿਹੜਾ ਇਹ ਕੈਮੀਕਲ ਹੈ, ਇਹਨੂੰ ਐਜ ਏ ਸੈਂਟ ਦੇਸੀ ਘੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਇਹ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ, ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਘੀ ਦੀ ਜਾਂਦੀ ਨਹੀਂ। ਖਾਂਦੇ ਹੋ ਤੁਸੀਂ ਇਹ? ਆਪ ਖਾਂਦੇ ਹੋ?
ਨਾ, ਆਪਾਂ ਰਿਫਾਈਂਡ ਵਰਤਦੇ ਜੀ।
ਮਾਲਕ ਕੀ ਕਹਿ ਰਿਹਾ ਹੁਣ?
ਮਾਲਕ ਕਹਿੰਦਾ ਮੈਂ ਆ ਰਿਹਾ ਜੀ, ਬਾਹਰ ਗਿਆ ਹੋਇਆ ਜੀ।
ਹਾਂ, ਇੱਥੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਘੀ ਬਰਾਮਦ ਹੋਇਆ, ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਨੇਮ ਦੇ ਅੰਦਰ ਸੀ।
ਸੰਗਰੂਰ ਦੇ ਭਵਾਨੀਗੜ੍ਹ 'ਚ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਫੈਕਟਰੀ ਦੇ ਵਿੱਚ ਸਿਹਤ ਵਿਭਾਗ ਵੱਲੋਂ ਛਾਪੇਮਾਰੀ ਕਰ ਵੱਡੀ ਗਿਣਤੀ ਵਿੱਚ ਦੇਸੀ ਘਿਓ ਬਰਾਮਦ ਕੀਤਾ ਗਿਆ ਹੈ। ਇੱਥੇ ਵੀ ਦੱਸ ਦਈਏ ਕਿ ਜਦੋਂ ਡੀਐਚਓ ਸੰਗਰੂਰ ਨੇ ਇਸ ਸੰਬੰਧੀ ਫੂਡ ਲਾਇਸੈਂਸ ਮੰਗਿਆ ਤਾਂ ਉਹ ਇਸ ਲਾਇਸੈਂਸ ਨੂੰ ਦੇਣ 'ਚ ਅਸਮਰਥ ਰਹੇ, ਤਾਂ ਉੱਥੇ ਹੀ ਡੀਐਚਓ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਇਹ ਅਲੱਗ-ਅਲੱਗ ਬ੍ਰਾਂਡ ਦਾ ਦੇਸੀ ਘਿਓ ਤਿਆਰ ਕਰਦੇ ਨੇ। ਕਿਹਾ ਕਿ ਸੂਚਨਾ ਦੇ ਆਧਾਰ ਤੇ ਇਹ ਛਾਪੇਮਾਰੀ ਕੀਤੀ ਗਈ ਹੈ। ਹਾਲਾਂਕਿ ਉਹਨਾਂ 700 ਲੀਟਰ ਦੇਸੀ ਘਿਓ ਤਿਆਰ ਕਰਨ ਦਾ ਦਾਅਵਾ ਕੀਤਾ ਅਤੇ ਕਿਹਾ ਕਿ ਇਸ ਦੇ ਨਮੂਨੇ ਲੈ ਲਏ ਗਏ ਨੇ ਅਤੇ ਇਸ ਨੂੰ ਭੇਜਿਆ ਜਾਵੇਗਾ, ਜਿਸ ਤੋਂ ਬਾਅਦ ਸਾਰੀ ਜਾਂਚ ਕੀਤੀ ਜਾਵੇਗੀ। ਹਾਲਾਂਕਿ ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਜ਼ਹਿਰ ਵੰਡਿਆ ਜਾ ਰਿਹਾ ਹੈ ਅਤੇ ਇਸ ਦੌਰਾਨ ਰਿਫਾਈਨਡ ਵੀ ਬਰਾਮਦ ਹੋਇਆ ਹੈ। ਉਧਰ ਉਹਨਾਂ ਜਾਂਚ ਦੀ ਗੱਲ ਕਹੀ ਹੈ।
ਇਹ ਦੇਖੋ, ਫੈਕਟਰੀ ਦੇ ਹਾਲਾਤ ਬਹੁਤ ਮਾੜੇ ਨੇ, ਬੜਾ ਖਸਤਾ ਹਾਲਤ ਦੇ ਵਿੱਚ ਹੈ। ਤੇ ਆਹ ਤੁਸੀਂ ਦੇਖ ਰਹੇ ਹੋ ਟੀਨ ਜਿਹੜੇ ਨੇ, 170 ਟੀਨ ਖਾਲੀ ਪਏ ਨੇ। ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹਨਾਂ ਨੇ ਕਿੰਨਾ ਦੇਸੀ ਘੀ ਬਣਾ ਕੇ ਬਾਹਰ ਵੇਚਿਆ ਹੋਏਗਾ। ਇਹਦੇ ਵਿੱਚ ਕੁਝ ਨਹੀਂ ਹੈ, ਪੂਰੀ ਡਸਟ ਹੈ, ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ। ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ। ਹਾਂਜੀ, ਆਹ ਦੇਖੋ, ਇਹ ਸਾਰੇ ਖਾਲੀ ਟੀਨ ਘੀ ਦੇ ਪਏ ਨੇ। ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ। ਆਹ ਸੋਇਆਬੀਨ ਆਇਲ ਦਾ, ਬਨਸਪਤੀ ਦਾ, ਇਹ ਸਾਰੇ ਘੀ ਇਹਦੇ ਯੂਜ਼ ਕੀਤੇ ਹੋਏ ਆ। ਜਿਹੜਾ ਇਹ ਕੈਮੀਕਲ ਹੈ, ਇਹਨੂੰ ਐਜ ਏ ਸੈਂਟ ਦੇਸੀ ਘੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਇਹ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ, ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਘੀ ਦੀ ਜਾਂਦੀ ਨਹੀਂ। ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ, ਇਹਦੇ ਵਿੱਚ ਇਹੀ ਹੀ ਸੈਂਟ ਯੂਜ਼ ਹੋ ਰਿਹਾ ਤੇ ਇਹ ਬਹੁਤ ਜ਼ਿਆਦਾ ਸਿਹਤ ਲਈ ਹਾਨੀਕਾਰਕ ਹੈ। ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ?
ਹਾਂਜੀ।
ਮਾਲਕ ਕੀ ਕਹਿ ਰਿਹਾ ਹੁਣ?
ਮਾਲਕ ਕਹਿੰਦਾ ਮੈਂ ਆ ਰਿਹਾ ਜੀ, ਬਾਹਰ ਗਿਆ ਹੋਇਆ ਜੀ।
ਹੂੰ।
Person you have called is speaking to someone else. You can wait or call again later.
ਨਹੀਂ, ਤੁਸੀਂ ਫਿਰ ਇਹ ਕੀ ਫਲੇਵਰ ਮਿਲਾ ਮਿਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਿਫਾਈਨਡ ਦੇ ਵਿੱਚ?
ਇਹ ਜੀ
ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ?
ਬੋਈ ਹੁਣ ਮੰਨ ਕੇ ਚਲੋ ਅਸੀਂ ਜੋਤਾਂ ਵਾਸਤੇ ਘਿਓ ਕਹਿੰਦੇ ਆ ਤਿਆਰ ਹੋ ਰਿਹਾ।
ਨਹੀਂ, ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ? ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਹੋ ਤੁਸੀਂ ਇੱਥੇ।
ਹਾਂਜੀ ਹਾਂਜੀ ਹਾਂਜੀ। ਇੱਥੇ
ਖਾਂਦੇ ਹੋ ਤੁਸੀਂ ਇਹ? ਆਪ ਖਾਂਦੇ ਹੋ?
ਨਾ, ਆਪਾਂ ਰਿਫਾਈਂਡ ਵਰਤਦੇ ਹਾਂ ਇਸ ਦਾ।
ਇਹ ਨਹੀਂ ਖਾਂਦੇ ਤੁਸੀਂ?
ਹਾਂਜੀ।
ਤਾਂ ਲੋਕਾਂ ਨੂੰ ਖਿਲਾ ਰਹੇ ਹੋ?
ਨਾ ਨਾ ਜੀ, ਜੇ ਤਾਂ ਜਿਵੇਂ ਸਾਨੂੰ ਕਹਿੰਦੇ ਜੀ ਜੋਤਾਂ ਵਾਸਤੇ।
ਚਲੋ ਕੋਈ ਨਹੀਂ, ਜਦੋਂ ਤੁਹਾਡੇ ਮਾਲਕ ਆਏ ਨਾ, ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ।
ਹਾਂਜੀ, ਆਪਾਂ ਨੂੰ ਮਾਲਕ ਨੂੰ ਪਤਾ ਹੈ। ਹਾਂਜੀ, ਮੈਂ ਤੁਹਾਡੀ ਗੱਲ ਕਰਾਊਂਗਾ ਜੀ।
ਠੀਕ ਹੈ।
ਆ ਵੀ ਇੱਕ।
ਮਤਲਬ ਇਹ ਸੈਂਪਲ ਵਾਸਤੇ ਕਰ ਰਹੇ ਹਾਂ?
ਸਾਰੇ ਸੈਂਪਲ ਭਰ ਲਏ, ਸੀਲ ਕਰ ਦਾਂਗੇ।
ਕੀ ਕੀ ਪੈਂਦਾ ਸੀ ਇਹਦੇ ਵਿੱਚ? ਗਗਨ ਦਾ ਰਿਫਾਈਂਡ, ਉਹ ਗਗਨ ਦੇ ਵਿੱਚ ਦਾ ਮਾਰੀ।
ਮੈਂ ਡਾਕਟਰ ਬਲਜੀਤ ਸਿੰਘ, DHO Sangrur.
Sir, ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਹੈ ਤੇ ਕੀ ਕੁਝ ਬਰਾਮਦ ਹੋਇਆ?
ਆ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ ਭਵਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ, ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆੜ ਦੇ ਵਿੱਚ ਨਕਲੀ ਦੇਸੀ ਘੀ ਦਾ ਧੰਦਾ ਚੱਲ ਰਿਹਾ।
ਤੇ ਸਰ, ਕੀ ਕੁਝ ਬਰਾਮਦ ਹੋਇਆ? ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਕੀ ਕੁਝ?
ਹਾਂ, ਇਹ ਤੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਘੀ ਬਰਾਮਦ ਹੋਇਆ, ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ।
ਤੇ ਸੈਂਪਲ ਭਰ ਲਏ ਗਏ ਨੇ ਸਰ?
ਹਾਂ, 6 ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਇਹ ਫਲੇਵਰ ਵਗੈਰਾ ਮਿਲਾਉਂਦੇ ਨੇ, ਕਿਤੇ ਨਾ ਕਿਤੇ ਸਿਹਤ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ?
ਹਾਂ, ਬਿਲਕੁਲ, ਇਹ ਸਿਹਤ ਲਈ ਕੋਈ ਅੱਛੀ ਗੱਲ ਤਾਂ ਹੈ ਨਹੀਂ, ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ।
ਸਰ, ਫੈਕਟਰੀ ਦਾ ਓਨਰ?
ਫੈਕਟਰੀ ਦੇ ਓਨਰ ਦਾ ਨਾਂ ਹੈ ਜਿੰਮੀ ਗਰਗ, ਉਹ ਮਾਨਸਾ ਤੋਂ ਹੈ। ਬਾਰ-ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆਈ।
ਠੀਕ ਹੈ। Name and designation?
Sir, ਮੈਂ ਚਰਨਜੀਤ ਸਿੰਘ, ਫੂਡ ਸੇਫਟੀ ਅਫਸਰ, ਸੰਗਰੂਰ।
ਕਿੱਥੋਂ ਕੀ ਰੇਡ, ਕੀ ਮਸਲਾ ਹੈਗਾ ਸੀਗਾ ਇੱਥੇ ਤੁਸੀਂ?
ਸਰ, ਅੱਜ ਅਸੀਂ ਇੱਥੇ ਭਵਾਨੀਗੜ੍ਹ ਵਿਖੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ। ਨਾਭਾ ਰੋਡ ਤੇ ਇਹ ਸਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ। ਕਾਫੀ ਦਿਨਾਂ ਤੋਂ ਅਸੀਂ ਇਹਦੀ ਰੇਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਇਹ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ, ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਘੀ ਅਤੇ ਜਿਵੇਂ ਰਿਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ। ਉਹਦੇ ਅਸੀਂ ਅੱਜ 6 ਸੈਂਪਲ ਲੈ ਚੁੱਕੇ ਹਾਂ, ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ। ਅਸੀਂ ਇਸ ਯੂਨਿਟ ਨੂੰ ਸੀਲ ਕਰਕੇ ਜਾਵਾਂਗੇ। ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ।
ਕੀ ਯੂਨਿਟ ਇਸੇ ਕਮਰੇ ਨੂੰ ਸੀਲ ਕੀਤਾ ਜਾਂ ਪੂਰੀ ਫੈਕਟਰੀ?
ਨਹੀਂ ਸਰ, ਉਹ ਸਰਫ ਦਾ ਅਲੱਗ ਕਾਰੋਬਾਰ ਹੈ। ਅਸੀਂ ਜੋ ਇਸੇ ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਘਿਓ ਬਣਾਉਣ ਦਾ ਕੰਮ ਸੀ, ਤੇ ਅਸੀਂ ਇਸ ਕਮਰੇ ਨੂੰ ਹੀ, ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ, ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ।
ਸਰ, ਇਦਾਂ ਸਰਫ ਦੀ ਆੜ 'ਚ ਇਦਾਂ ਬਣਾ ਸਕਦਾ ਹੈ ਬੰਦਾ?
ਹਾਂਜੀ। ਨਹੀਂ, ਬਿਲਕੁਲ ਗਲਤ ਹੈ ਸਰ। ਸਰਫ ਦੀ ਫੈਕਟਰੀ 'ਚ ਹੀ ਗਲਤ ਹੈ ਇਸ ਤਰ੍ਹਾਂ ਦਾ ਘਿਓ ਬਣਾਉਣਾ। ਇਹ 2 ਨੰਬਰ ਦੇ ਵਿੱਚ ਹੀ, ਨਾ ਕੋਈ ਫੂਡ ਲਾਇਸੈਂਸ ਸੀ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ। ਬਟ ਅਸੀਂ ਜਿੰਮੀ ਗਰਗ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ, ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ
ਫੂਡ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਇਸ ਬਾਰੇ?
ਪੁਲਿਸ ਨੂੰ ਸਰ, ਮੇਰੇ ਨਾਲ ਡੈਜਿਗਨੇਟਡ ਆਫੀਸਰ ਨੇ, ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ, ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ। ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ, ਅਸੀਂ ਉਹ ਕਰ ਰਹੇ ਹਾਂ।